ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਇੱਕ ਤੋਹਫਾ ਲੈ ਕੇ ਆਂਦਾ ਬੂਰੀ ਨੀਲੀ ਰਾਵੀ ਦਾ ਤੇ ਮਗਰ ਬੱਚਾ ਵੀ ਬੂਰੀ ਨੀਲੀ ਰਾਵੀ ਦਾ ਜੀ। ਤੋਹਫਾ ਹੀ ਆ, ਸੂਇਆ ਸਵਾਇਆ ਨਾਗਾ ਤੇ ਇੱਕ ਨੀਲੀ ਰਾਵੀ ਦਾ ਵੀਰੇ ਛੋਟਾ ਕੱਟਾ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਨਗ ਪਸੰਦ ਆਊਗਾ, ਤਸੱਲੀ ਪਰਖਾ ਕੇ ਕਰ ਲਿਓ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਜਿੰਦਰ ਸਿੰਘ ਵੀਰੇ। ਪਿੰਡ ਚੜੈਕ, ਤੇ ਤਹਿਸੀਲ ਤੇ ਜ਼ਿਲ੍ਹਾ ਮੋਗਾ ਬਾਈ।
ਪਿੰਡ ਜੀ? ਤਹਿਸੀਲ? ਠੀਕ ਹੈ ਵੀਰੇ। ਦੋ ਨਗ ਆ ਜੀ ਅੱਜ?
ਅੱਜ ਦੋ ਨਗ ਵੀਰੇ, ਇੱਕ ਸੂਇਆ ਸਵਾਇਆ ਮੱਝ ਤੇ ਇੱਕ ਵੀਰੇ ਕੱਟਾ ਬੱਚਾ।
ਤੇ ਇੱਕ ਬੱਚਾ ਹੀ ਹੈ ਜੀ। ਠੀਕ ਆ। ਇਧਰੋਂ ਬਾਈ ਸ਼ੁਰੂ ਕਰਾਂਗੇ ਨੀਲੀ ਰਾਵੀ ਤੋਂ।
ਹਾਂਜੀ।
ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ।
ਠੀਕ ਆ।
ਆਪਣੀ ਖਰੀਦੀ ਆ ਵੀਰੇ।
ਆਪਣੀ ਖਰੀਦੀ ਹੋਈ ਹੈ।
ਹਾਂਜੀ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਵੀਰੇ ਕੋਈ 12-13 ਦਿਨ ਹੋਏ ਹੋਣਗੇ।
ਲਗਭਗ 12 ਆ।
ਹਾਂਜੀ, ਬਾਕੀ ਆ ਬੱਚੇ ਬੱਚੇ ਤੋਂ ਅੰਦਾਜ਼ਾ ਲਾ ਲੈ ਕੋਈ ਆਪਦਾ ਸਮਝ ਕੋਈ।
ਬੱਚਾ ਸਾਹਮਣੇ ਆ ਜੀ। ਠੀਕ ਆ ਜੀ, ਕੋਈ 12 ਦਾ ਮੰਨ ਲੇ, ਕੋਈ 15 ਦਾ ਮੰਨ ਲੇ।
ਹਾਂ, ਕੋਈ 15 ਮੰਗ ਲੇ।
ਠੀਕ ਹੈ। ਬੱਚਾ ਇਹ ਹੈ ਕੀ ਹੈ ਜੀ?
ਕੱਟਾ ਵੀਰੇ ਇੱਕ ਬੱਚਾ।
ਕੱਟਾ ਜੀ। ਠੀਕ ਹੈ।
ਹਾਂਜੀ।
ਜੇਰ ਕੰਪਲੀਟ ਹੈ ਜੀ ਇਹਦੀ?
ਹਾਂ ਜੀ, ਕੰਪਲੀਟ ਆ ਵੀਰੇ, ਹਾਂਜੀ।
ਹੁਣ ਜਿਹੜਾ ਨੈਟ ਦੁੱਧ ਕਿੰਨਾ ਤਿਆਰ ਹੈ ਜੀ?
ਵੀਰੇ ਹੁਣ ਇਸ ਵਕਤ 8 ਕਿਲੋ ਆਪਾਂ ਚਵਾ ਦਾਂਗੇ ਵੀਰੇ, ਕੋਈ ਦੋ ਟਾਈਮ ਚਵਾਈ ਕਰੇ, ਕੋਈ ਤਿੰਨ ਟਾਈਮ ਕਰੇ।
ਦੋ ਟਾਈਮ ਕਰੇ, ਕੋਈ ਤਿੰਨ ਟਾਈਮ ਕਰ ਲੈ।
ਹਾਂਜੀ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਵੀਰੇ ਭਾਰਤ ਦੀ ਸਾਰੇ ਗਾਰੰਟੀ ਹੋਊ ਆਪਣੀ।
8 ਕਿਲੋ ਦੋਨਾਂ ਟਾਈਮਾਂ ਦਾ?
ਹਾਂਜੀ ਵੀਰੇ, ਦੋਨਾਂ ਟਾਈਮ।
ਠੀਕ ਹੈ, 4-4 ਕਿਲੋ ਹੋ ਗਿਆ।
ਹਾਂਜੀ ਵੀਰੇ, ਕੋਈ ਇੱਥੇ ਆ ਕੇ ਮੇਰਾ ਬਾਈ ਤਸੱਲੀ ਕਰਕੇ ਆਪਦੀ ਖਰੀਦਦਾਰੀ ਕਰੇ।
ਠੀਕ ਹੈ ਵੀਰ। ਹਾਂ, ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ।
ਐਵੇਂ ਬਾਅਦ ਚ ਬਈ ਲਾਂਭੇ ਦਾ ਨਹੀਂ ਹੁੰਦਾ ਕੋਈ ਫਾਇਦਾ।
ਨਹੀਂ ਵੀਰੇ, ਇੱਥੇ ਆਪਣੇ ਘਰ ਕੋਈ ਦੋ ਟਾਈਮ, ਕੋਈ ਤਿੰਨ ਟਾਈਮ ਚਵਾਈ ਕਰੇ, ਕੋਈ ਚੱਕਰ ਨਹੀਂ।
ਇਹਦਾ ਅੱਗੇ ਸੇਵਾ ਸੰਭਾਲਦਾ।
ਹਾਂਜੀ।
ਲੈ ਚੱਲੀ ਵੀਰੇ। ਬੂਰੀ ਨੀਲੀ ਰਾਵੀ ਦਾ ਤੋਹਫਾ ਹੀ ਹੈ ਜੀ। ਤੁਸੀਂ ਇਸ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਬੱਚੇ ਕਰਮ ਵਾਲੀ ਚੰਗੇ ਪਾਜੂਗੀ। ਇੱਕ ਬੱਚਾ ਤੁਹਾਡੇ ਸਾਹਮਣੇ ਆ। 12 ਦਿਨਾਂ ਦੀ ਸੂਈ ਆ, ਜੇਰ ਕੰਪਲੀਟ ਆ ਜੀ। ਬਾਕੀ ਜਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੀਲੀ ਰਾਵੀ ਦੀਆਂ, ਕਰਮ ਵਾਲੀ ਸਾਰੀਆਂ ਪੂਰੀਆਂ ਕਰਦੀ ਆ। 8 ਕਿਲੋ ਦੀ ਤੁਸੀਂ ਬਾਈ ਦੇ ਘਰੇ, ਜਾਨੀ 4 ਕਿਲੋ ਇੱਕ ਡੰਗ ਦਾ ਬਾਈ ਦੇ ਘਰੇ ਆਪਦਾ ਜੋਖ ਕੇ ਲੈ ਜਿਓ, ਕਿਉਂਕਿ ਜੇ ਕੋਈ ਬਾਅਦ ਚ ਕਹੂਗਾ ਬਈ ਦੁੱਧ ਘੱਟ ਆ ਵੱਧ ਆ, ਉਹਦਾ ਨਹੀਂ ਕੋਈ ਫਾਇਦਾ ਹੁੰਦਾ, ਕਿਉਂਕਿ ਅੱਗੇ ਦੁੱਧ ਸੇਵਾ ਸੰਭਾਲਦਾ ਹੁੰਦਾ। ਜਿੰਨਾ ਬਾਈ ਦੇ ਘਰੇ ਨੈਟ ਤਿਆਰ ਆ ਉਹ ਤੁਹਾਨੂੰ ਦੱਸਤਾ ਜੀ। ਬਾਕੀ ਸੋਹਣਾ ਮੁੱਠੀ ਵਾਲਾ ਥਣ ਆ, ਫੋੜ ਸ਼ੰਕ ਭੋਰਾ ਵੀ ਨਹੀਂ, ਆਪ ਵੀ ਬਹੁਤ ਚੰਗੀ ਆ।
ਬਾਕੀ ਵੀਰੇ ਠੰਡੀ ਸੀਲ ਬਹੁਤ ਆ ਬਾਕੀ ਵੀਰੇ, ਕੋਈ ਚੋਲੇ ਬੱਚਾ ਬਹਿ ਜੇ ਭਾਵੇਂ।
ਠੀਕ ਆ। ਠੀਕ ਆ।
ਹਾਂਜੀ।
ਬੱਚਾ ਵੀ ਮਗਰ ਪੂਰਾ ਟੌਪ ਦਾ, ਮੰਨ ਲਓ ਤੁਸੀਂ ਬਰੀਡਰ ਹੀ ਰੱਖਣਾ ਹੋਵੇ ਤੇ ਨਗ ਪੂਰਾ।
ਹਾਂਜੀ। ਬੱਚੇ ਬੁੱਚੇ ਬਹੁਤ ਵਧੀਆ ਪਾਊ ਵੀਰੇ ਇਹ।
ਬੱਚੇ ਚੰਗੇ ਪਾਜੂਗੇ, ਯਾਨੀ ਇਸ ਬਰੀਡ 'ਚ ਆਪਾਂ ਚੰਗੀ ਚੀਜ਼ ਕਹਿ ਸਕਦੇ ਆ।
ਹਾਂਜੀ।
ਤੇ ਡਿਮਾਂਡ ਕਰਨੀ ਵੀਰੇ ਉਹ ਜਿਹੜੇ ਲੈਣੇ ਹੀ ਆ ਜੈਸ ਨੂੰ।
ਡਿਮਾਂਡ ਕਰਾਉਣ ਦੀ 95 ਕਰਾ ਲਓ, ਲੱਖ ਕਰਾ ਲਓ।
ਹਾਂਜੀ।
ਤੇ ਆਪਾਂ ਵੀਰੇ 90,000 ਚ 100 ਕਿਲੋਮੀਟਰ ਤੱਕ ਪਹੁੰਚ ਕਰਾਂਗੇ ਜੀ।
ਪਹੁੰਚ ਕਰ ਦਾਂਗੇ ਜੀ।
ਹਾਂਜੀ।
ਠੀਕ ਹੈ ਜੀ। 90,000 ਰੁਪਏ ਚ ਬਾਈ ਕਹਿੰਦਾ 100 ਕਿਲੋਮੀਟਰ ਆਪਾਂ ਪਹੁੰਚ ਕਰ ਦਾਂਗੇ ਜੇ ਮੁੱਲ ਕਰਾਉਣਾ।
ਬਾਕੀ ਤਸੱਲੀ ਪਰਖ ਕੋਈ ਆਪਦੀ ਆ ਕੇ ਕਰੇ ਵੀਰੇ।
ਠੀਕ ਆ, ਜਿਹੜੀ ਚੀਜ਼ ਆਪਾਂ ਦੱਸੀ ਆਪਣੇ ਘਰ ਦੀ ਗਾਰੰਟੀ ਆ ਜੀ।
ਹਾਂ। ਹਾਂ, ਗਾਰੰਟੀ, ਹਾਂਜੀ।
ਠੀਕ ਹੈ ਵੀਰੇ। ਜਿਹੜਾ ਬਾਈ ਆਹ ਬੱਚਾ ਛੋਟਾ, ਇਹਦਾ ਕੋਈ ਹੈਗਾ ਸੀਮਨ ਰਿਕਾਰਡ ਹੈਗਾ ਜੀ ਇਹਦਾ?
ਨਹੀਂ, ਸੀਮਨ ਰਿਕਾਰਡ ਹੈ ਨਹੀਂ ਵੀਰੇ ਕੋਈ।
ਉਮਰ ਕਿੰਨੀ ਕੁ ਹੋਊ ਜੀ?
ਉਮਰ ਵੀਰੇ 3.5 ਮਹੀਨਿਆਂ ਦਾ ਹੀ ਆ ਇਹ।
ਛੋਟਾ ਬੱਚਾ ਹੀ ਹੈ।
480 ਦਾ ਵੀਰੇ, ਵੀਰ ਵਾਲੀ ਦਾ।
ਵੀਰਾ ਵਾਲੀ ਦਾ, ਠੀਕ ਆ।
ਹਾਂਜੀ।
ਉਹਦਾ ਰਿਕਾਰਡ ਮਿਲੂਗਾ ਜੀ ਪ੍ਰੋਪਰ?
ਹਾਂ, ਉਹਦਾ ਮਿਲੂਗਾ ਵੀਰੇ। ਆਪਣੀ ਇਹ ਇੱਥੇ ਨਾਲ ਹੀ ਮੱਝ ਖੜੀ ਆ, ਉਹ ਵਿਖਾ ਦਾਂਗੇ ਆਪਾਂ। ਤੇ ਦੁੱਧ ਦੁੱਧ ਮੱਝ ਦਾ ਬਹੁਤ ਸੋਹਣਾ ਵੀਰੇ, 14-15 ਕਿਲੋ।
ਠੀਕ ਆ ਵੀਰੇ। ਠੀਕ ਆ, ਛੋਟਾ ਬੱਚਾ ਹੀ ਹੈ 480 ਵੀਰਾ ਵਾਲੀ ਦਾ। ਬਰੀਡ ਬੜੀ ਚੰਗੀ ਹੈ, ਫੇਸ ਕੁਆਲਿਟੀ ਸੋਹਣੀ ਆ। 3.5 ਮਹੀਨੇ ਬਾਈ ਇਹਦੀ ਉਮਰ ਦੱਸਦਾ। ਬਾਕੀ ਵੀਰੇ ਸਾਂਭਣ ਵਾਲੀ ਚੀਜ਼ ਆ।
ਬਾਕੀ ਵੀਰੇ ਦੁੱਧ ਤੇ ਪਲਿਆ ਵਾ, ਆਪ ਲਿਖੀ ਜਾਂਦਾ ਮੂਹਰੇ।
ਦੁੱਧ ਤੇ ਪਲਿਆ ਵਾ, ਪਿੱਠ ਪੂੜਾ ਵੀ ਸੋਹਣਾ ਕਰਮ ਵਾਲਾ, ਵਜਨ ਵੁਜਨ ਚੰਗਾ।
ਹਾਂਜੀ। ਇਹਦਾ ਪਸ਼ੂ ਪਸ਼ੂ ਉਹਦੇ ਕੋਲ ਜ਼ਿਆਦਾ ਕਰਕੇ ਵੀਰੇ ਉਹਨੇ ਸੇਲ ਕਰਨਾ।
ਠੀਕ ਆ, ਇਹ ਐਨੀਮਲ ਜ਼ਿਆਦਾ ਸੀਗੇ ਬਾਈ ਕੋਲ ਤੇ ਬਾਈ ਕਹਿੰਦਾ ਤਾਂ ਵਿੱਚੋਂ ਆਪਾਂ ਨਹੀਂ ਸੰਭਾਲ ਕਰ ਸਕਦੇ ਕਿਉਂਕਿ ਠੀਕ ਆ, ਆਪਣਾ ਨਾਲ ਹੀ ਘਰ ਆ ਜੀ।
ਹਾਂਜੀ, ਇਹਦਾ ਵੀਰੇ ਉਹੀ ਬੰਨ ਗਿਆ ਇੱਥੇ ਆਪਣੇ ਨਾਲ ਹੀ ਆ। ਹਾਂਜੀ ਵੀਰੇ।
ਤੇ ਇਹਦੀ ਡਿਮਾਂਡ ਜੀ?
ਇਹਦੀ ਵੀਰੇ ਆਪਾਂ 10,000 ਚ ਪਹੁੰਚ ਕਰ ਦਾਂਗੇ ਇਹਦੀ ਵੀਰੇ।
10,000 ਚ 100 ਕਿਲੋਮੀਟਰ।
ਹਾਂ, 100 ਕਿਲੋਮੀਟਰ ਦੀ ਕਰ।
ਠੀਕ ਆ, 10,000 ਰੁਪਏ ਚ ਬਾਈ ਕਹਿੰਦਾ ਪਹੁੰਚ ਕਰ ਦਾਂਗੇ ਆਪਾਂ 100 ਕਿਲੋਮੀਟਰ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।